ਓਏ ਮੇਰੀ ਵਿੱਦਿਆ ਨਾਨੀ,
ਵੀਰ ਜੀ ਇਹਨਾਂ ਗੰਗ ਕਰ, ਵੀਰ ਜੀ ਇਹਨਾਂ ਗੰਗ ਕਰਕੇ ਗੰਗ ਕਰਕੇ ਇਹਦਾ ਸ਼ੁੱਕਰਵਾਰ ਬਾਕੇ
ਓਏ ਮੇਰੀ ਵਿੱਦਿਆ ਨਾਨੀ ਆ ਤੂੰ। ਇਹਦੇ ਦੀ ਆ ਕੇ ਵਿੱਦਿਆ ਦੀ ਮੰਮੀ ਕਿੰਨਾ ਖੁਸ਼ ਆ।
ਸ਼ੁੱਕਰਵਾਰ। ਵੀਰ ਜੀ ਇਹਦਾ ਸ਼ੁੱਕਰਵਾਰ ਬਾਕੇ ਆ।
ਅੱਛਾ,
ਆ ਜਿਹੜਾ ਹੁਣ ਸ਼ੁੱਕਰਵਾਰ ਆ ਨਾ, ਇਹ ਸ਼ੁੱਕਰਵਾਰ ਹੈਪੀ ਬਰਥਡੇ ਹੈ।
ਹਾਂ, ਹੈਪੀ ਬਰਥਡੇ ਦਾ, ਹੈਪੀ ਬਰਥਡੇ ਟੂ you ਵਿੱਦਿਆ।
ਹਾਂਜੀ ਵੀਰ ਜੀ, ਹਾਂਜੀ ਵੀਰ
ਆਓ ਹੈਪੀ ਬਰਥਡੇ ਵਿੱਦਿਆ ਦਾ, ਆਓ ਵਿੱਦਿਆ ਦਾ ਹੈਪੀ ਬਰਥਡੇ ਆ ਗਿਆ।
ਆ ਸ਼ੁੱਕਰਵਾਰ।
ਮੇਰੀ ਭਾਣਜੀ ਦਾ ਹੈਪੀ ਬਰਥਡੇ ਆ ਗਿਆ। ਲਾਲੋ ਦਾ, ਇਹ ਲਾਲੋ ਸਿੱਟਦੀ ਆ ਤੂੰ, ਲਾਲੋ ਲਾਲਾਂ ਸਿੱਟਦੀ ਆ ਤੂੰ, ਤੂੰ ਲਾਲਾਂ ਸਿੱਟਦੀ ਆ, ਤੂੰ ਲਾਲਾਂ ਸਿੱਟਦੀ ਆ, ਲਾਲੋ ਲਾਲੋ।
ਵੀਰ ਜੀ, ਵੀਰ ਜੀ ਤੁਹਾਡੇ ਵੀਰ ਜੀ ਵੀ ਵੱਗੇ ਵੀਰ ਜੀ ਗੱਲ ਕਰਾ ਕੇ ਫੋਨ ਕੇ।
ਹਾਂਜੀ ਭੈਣ ਜੀ, ਕਰਾ ਦਿੰਦੇ ਪੁੱਤ, ਕਰਾ ਦਿੰਦੇ।
ਹਾਂਜੀ ਹਾਂਜੀ ਵੀਰ, ਹਾਂਜੀ।
ਤੂੰ ਅੱਜ ਬਹੁਤ ਖੁਸ਼ ਹੈ ਮੇਰੀ ਧੀ, ਹੈ ਨਾ? ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸਾਡੀ ਧੀ ਰਾਣੀ ਗੁਰੂ ਹਰਸਹਾਏ ਤੋਂ ਆਏ ਸੀ ਲੈ ਕੇ। ਜਿੱਦਣ ਆਈ ਸੀ ਰੋਂਦੀ ਨਹੀਂ ਸੀ ਝੱਲੀ ਜਾਂਦੀ। ਇੱਕ ਵਾਰੀ ਗੋਦੀ ਚੱਕ ਲੈਣ ਦੇ,
ਨਹੀਂ ਆਂਦਾ,
ਉਹ ਪਿਆਰ ਕਰਨ ਪਿਆਰ ਵੀਰਾ।
ਪਿਆਰ ਕਰ ਲੈਣ ਦੇ, ਇੱਕ ਵਾਰੀ ਪਾਰ ਕਰ ਲੈਣ ਦੇ।
ਨਹੀਂ ਨਹੀਂ, ਮੈਂ ਚੁੱਕ
ਪੁੱਤਰ, ਤੂੰ ਤਾਂ ਕਹਿੰਦੀ ਸੀ ਕੁੜੀ ਨੂੰ ਜੱਜ ਬਣਾਉਣਾ ਹੈ।
ਤੂੰ ਪੜ੍ਹਾਏਂਗੇ
ਨਹੀਂ
ਤੂੰ ਕਹਿੰਦੀ ਕੁੜੀ ਨੂੰ ਪੜ੍ਹਾ ਕੇ ਜੱਜ
ਪੜ੍ਹਾਵਾਂਗੇ ਇੱਥੇ।
ਪਾਪਾ, ਮੈਂ ਚੁੱਕਣ ਜਾਣੀ।
ਬਣਾਉਣਾ ਸੀ ਨਾ।
ਚੰਗਾ, ਨਾ ਚੁੱਕਣ ਦੇ, ਨਾ ਚੁੱਕਣ ਦੇ, ਕੋਈ ਨਾ, ਨਾ ਚੁੱਕਣ ਦੇ, ਨਾ ਚੁੱਕਣ ਦੇ, ਨਾ ਚੁੱਕਣ ਦੇ, ਨਾ
ਨਹੀਂ ਚੁੱਕਦੇ, ਨਹੀਂ, ਨਹੀਂ ਚੁੱਕਦੇ। ਨਹੀਂ ਨਹੀਂ, ਪੁੱਤਰ ਗੱਲ ਸੁਣ, ਪੁੱਤਰ, ਪੁੱਤਰ ਗੱਲ ਸੁਣ ਮੇਰੀ। ਤੂੰ ਨਹੀਂ ਨਹੀਂ,
ਨਹੀਂ, ਮੈਂ ਕਹਾਂ ਨਾ
ਨਾ ਚੁੱਕਣ
ਇੱਕ ਇੱਕ ਮਿੰਟ ਗੱਲ ਸੁਣੋ
ਜਾ।
ਦੇ, ਨਾ ਚੁੱਕਣ ਦੇ
ਪੁੱਤਰ, ਪੁੱਤਰ ਗੱਲ ਸੁਣੋ,
ਨਹੀਂ
ਅਮਨ, ਨਾ ਚੁੱਕਣ ਦੇ। ਮੈਂ ਤਾਂ ਤੇਰਾ ਭਰਾ ਵਾਂ ਨਾ, ਮੈਂ ਤਾਂ ਤੇਰਾ ਭਰਾ ਨਾ, ਮੈਂ ਭਰਾ ਨਾ ਤੇਰਾ।
ਪੁੱਤਰ ਗੱਲ ਸੁਣ, ਪੁੱਤਰ ਗੱਲ ਸੁਣ।
ਪਾਪਾ, ਜਾਣਾ।
ਤੂੰ ਕਹਿੰਦੀ ਸੀ ਨਾ ਅੱਛਾ ਜਾਣਾ। ਇੱਕ ਮਿੰਟ ਗੱਲ ਸੁਣ ਪਹਿਲਾਂ।
ਕਿਉਂਕਿ ਕੁਝ ਕਰਮਾਂ ਦੇ ਵਿੱਚ ਗੇੜ ਹੀ ਇਸ ਤਰ੍ਹਾਂ ਦੇ ਬਣੇ। ਪਹਿਲਾਂ ਮਾਂ ਪਿਓ ਇਸ ਦੁਨੀਆ ਤੋਂ ਚਲੇ ਗਏ, ਕੱਲੀ ਸੜਕਾਂ ਤੇ ਸੀ, ਤਾਂ ਮਹੱਲੇ ਦੇ ਲੋਕਾਂ ਨੇ ਰਲ ਕੇ ਵਿਆਹ ਕਰਤਾ ਮਹੱਲੇ ਦੇ ਇੱਕ ਲੜਕੇ ਦੇ ਨਾਲ। ਉਹਨੂੰ ਕਾਲੇ ਪੀਲੀਏ ਦੀ ਸ਼ਿਕਾਇਤ ਸੀ। ਪੰਜ ਛੇ ਸਾਲਾਂ ਬਾਅਦ ਇੱਕ ਛੋਟੀ ਜਿਹੀ ਬੱਚੀ ਨੇ ਜਨਮ ਲਿਆ ਇਸ ਘਰ ਦੇ ਵਿੱਚ, ਇਸ ਭੈਣ ਦੀ ਗੋਦ 'ਚ ਵਿੱਦਿਆ ਨੇ। ਤੇ ਜਦੋਂ ਵਿੱਦਿਆ ਅੱਠ ਨੌ ਮਹੀਨਿਆਂ ਦੀ ਹੋਈ ਤਾਂ ਉਹ ਸਿਰ ਦਾ ਸਾਈਂ ਸੀ ਜਿਹੜਾ ਕਾਲੇ ਪੀਲੀਏ ਦੀ ਸ਼ਿਕਾਇਤ ਨਾਲ ਉਹ ਵੀ ਇਸ ਦੁਨੀਆ ਤੋਂ ਤੁਰ ਗਿਆ। ਉਹਦੀ ਡੈਥ ਤੋਂ ਬਾਅਦ ਸਾਡੀ ਅਮਨ ਭੈਣ ਫੇਰ ਸੜਕ ਤੇ ਆ ਗਈ, ਲਵਾਰਸ ਹੋ ਗਈ। ਸੱਸ ਸਹੁਰੇ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਸੰਭਾਲ ਸਕਦੇ। ਤਾਂ ਫਿਰ ਉੱਥੋਂ ਸੰਗਤ ਨੇ ਸਾਡੇ ਕੋਲੇ ਭੈਣ ਭੈਣ ਅਮਨ ਨੂੰ ਪਹੁੰਚਦਾ ਕੀਤਾ, ਨਾਲੇ ਵਿੱਦਿਆ ਨੂੰ। ਤੇ ਇੱਥੇ ਆ ਕੇ ਵਿੱਦਿਆ ਭੈਣ ਦਾ ਤੇ ਸਾਡੀ ਧੀ ਦਾ ਤੇ ਭੈਣ ਅਮਨ ਦਾ ਇੰਨਾ ਜੀ ਲੱਗਿਆ। ਹੁਣ ਇਹ ਕਹਿੰਦੀ ਮੇਰਾ ਘਰ ਹੀ ਇਹ ਆ, ਹਨਾ?
ਹਾਂਜੀ ਵੀ,
ਹੁਣ ਕਦੋਂ ਬਰਥਡੇ ਦਾ?
ਇਹ ਸ਼ੁੱਕਰਵਾਰ।
ਸ਼ੁੱਕਰਵਾਰ ਨੂੰ ਬਰਥਡੇ ਆ ਅਮਨ ਭੈਣ ਦੀ ਧੀ ਦਾ।
ਹਾਂਜੀ ਵੀਰ ਜੀ, ਉਹਨਾਂ ਨਾਲ ਗੱਲ ਕਰਾ ਦਿਓ, ਗੱਲ ਕਰਨੀ।
ਨਾ ਕਰਾ ਦਿੰਦਾ ਮੈਂ, ਕਰਾ ਦਿੰਦਾ, ਕਰਾ ਦਿੰਦਾ।
ਹਾਂਜੀ ਵੀਰ
ਤੇ waheguru ਮਿਹਰ ਕਰਨ, ਸਾਡੀ ਇਸ ਭੈਣ ਵਾਸਤੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਇਹ ਸਦਾ ਖੁਸ਼ ਰਵੇ ਸਾਡੀ ਧੀ। waheguru ਮਿਹਰ ਕਰਨ, ਇਹ ਭੈਣ ਆਪਣੀ ਧੀ ਨੂੰ ਇੱਕ ਚੰਗੀ ਪਰਵਰਿਸ਼ ਦੇ ਸਕੇ। ਇਹਦਾ ਇੱਕ ਸੁਪਨਾ ਵਾ।
ਵੀਰੇ, ਮੈਂ ਆਪਦੀ ਧੀ ਨੂੰ ਗੈਸ ਕੀ ਬਣਾਉਣਾ?
ਕੀ ਬਣਾਉਣਾ?
ਐਸੀ ਪੀ ਸਭ ਡੀ ਐਫ ਸੀ ਬਣਾਉਣਾ।
ਹਾਂ, ਏਸੀਪੀ ਸਾਹਿਬ, ਡੀਐਸਪੀ ਬਣਾਉਣਾ ਹੈ ਮੇਰੀ ਧੀ ਨੇ।
ਹਾਂ ਜੀ ਵੀਰ ਜੀ, ਬਣਾ ਕੇ ਤੇ ਵੀਰ ਜੀ, ਆਹੀ ਮਾਮਾ ਮੇਰੇ ਕੀ ਪਾ ਗਿਆ, ਫਿਰ।
ਦੇਖੋ ਇਹ ਸੁਪਨਾ।
ਥੋੜੀ ਅਸੀਂ ਅੱਗੇ ਜਗ੍ਹਾ ਬਣਾਉਣੀ, ਫੇਰ ਗਾ ਡੋਗੀ ਰੱਖਣਾ।
ਹਾਂ। ਅੱਛਾ।
ਹਾਂ, ਹਾਂਜੀ ਵੀਰ ਜੀ, ਜਿਵੇਂ ਆਹ ਡੋਗੀ ਆ।
ਅੱਛਾ, ਡੌਗੀ ਵੀ ਰੱਖੇਂਗੀ ਇੱਕ? ਠੀਕ ਹੈ। ਇਦਾਂ ਦਾ ਡੌਗੀ ਇੱਕ ਰੱਖ ਲੇਂਗੀ ਹੈ?
ਹਾਂਜੀ ਵੀਰ ਜੀ।
ਠੀਕ ਹੈ, ਠੀਕ ਹੈ, ਤੂੰ ਰੱਖ ਲਈ ਕੋਈ।
ਹਾਂਜੀ ਵੀਰ ਜੀ, ਕਿਉਂਕਿ ਵੀਰ ਜੀ ਕੋਈ ਆ ਚੋਰ ਆਉਂਗਾ ਕਿਸੇ
ਜਿਉਂਦੀ ਵਸਦੀ ਰਹਿ।
ਹਾਂ।
ਗਿਆ, ਉਹ ਕਹਿ ਕਲਾਸੀ ਹੋ ਗਈ, ਸੋਨਾ ਕੱਢ ਕੇ ਲੈ ਗਏ ਤੇ ਰੱਖ ਕਿਸੇ ਨੇ ਡੋਗੀ ਰੱਖਿਆ ਤੇ ਡੋਗੀ ਕਿੱਥੋਂ ਆਏਗੀ, ਕਿਉਂਕਿ ਕਾਂ ਦੀ ਕਾਂ ਦੀ ਸੋਨੇ ਦੀ ਕਾਂ ਹੈਗੀ ਆ, ਤੇ ਉੱਥੇ ਕਿਸੇ ਕਾਂ ਕੋ ਕੇ ਭੰਨ ਕੇ ਸਾਰਾ ਗਹਿਣਾ ਗੱਟਾ ਲੈ ਗਏ।
ਹੂੰ।
ਆ ਗਏ ਪਤਾ ਲੱਗਾ ਤੇ ਕੈਮਰੇ ਲੱਗੇ, ਉਹਨਾਂ ਆ ਗਿਆ ਕੁੱਤਾ ਰੱਖਿਆ।
ਤੇ ਡੌਗੀ ਨੇ ਬਚਾ ਲੈਣਾ ਫਿਰ, ਹਨਾ?
ਹਾਂਜੀ ਵੀਰ।
ਠੀਕ ਹੈ ਬਈ, ਠੀਕ ਹੈ। waheguru ਜੀ ਕਾ ਖਾਲਸਾ। ਚੱਲ ਬਈ ਵਿਦਿਆ, ਮੰਮੀ ਦੇ ਨਾਲ ਝੂਟੇ ਲੈ ਚੱਲ, ਚੱਲ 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 ਚੱਲ।